ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਭਾਰਤ ਦੇ ਨਾਲ ਨਾਲ ਅਮਰੀਕਾ ਦੀ ਜਿਹੜੀ ਸਿਆਸਤ ਆ, ਉਹ ਵੀ ਕਾਫੀ ਜ਼ਿਆਦਾ ਗਰਮਾਉਂਦੀ ਨਜ਼ਰ ਆ ਰਹੀ ਹੈ, ਜਿੱਥੇ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ 4 ਜੁਲਾਈ ਨੂੰ ਇੱਕ ਵੱਡੇ ਅਤੇ ਵਿਰੋਧੀ ਬਿੱਲ, ਬਿਗ ਬਿਊਟੀਫੁਲ ਬਿੱਲ ਨੂੰ ਜਿਹੜਾ ਹਸਤਾਖਰ ਕਰ ਦਿੱਤੇ ਨੇ, ਉਸ ਨੂੰ ਜਿਹੜਾ ਪਾਸ ਕਰ ਦਿੱਤਾ ਗਿਆ ਹੈ। ਇਹ ਬਿੱਲ ਹੁਣ ਅਮਰੀਕਾ ਵਿੱਚ ਨਵਾਂ ਕਾਨੂੰਨ ਬਣਾਉਣ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਬਿੱਲ ਦੇ ਵਿੱਚ ਕੀ ਕੁਛ ਹੈ। ਇਹ ਬਿੱਲ ਅਮਰੀਕਾ ਵਿੱਚ ਟੈਕਸ ਤੇ ਸਰਕਾਰੀ ਖਰਚੇ ਦੀ ਕਟੌਤੀ ਨਾਲ ਜੁੜਿਆ ਹੋਇਆ ਇੱਕ ਵੱਖਰਾ ਬਿੱਲ, ਜਿਹੜਾ ਟਰੰਪ ਦਾ ਕਹਿਣ ਦੇ ਮੁਤਾਬਕ ਜਿਹੜਾ ਲਾਂਚ ਕਰ ਦਿੱਤਾ ਗਿਆ ਹੈ। ਕਾਨੂੰਨ ਅਮਰੀਕਾ ਦੀ ਆਰਥਿਕਤਾ ਨੂੰ ਮਜ਼ਬੂਤ ਬਣਾਉਣ ਲਈ ਇਹ ਬਿੱਲ ਲਿਆਂਦਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉਸ ਸੈਰੀਮਨੀ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਨੇ ਗੱਲਾਂ ਬਾਹਰ ਨਿਕਲ ਕੇ ਨਜ਼ਰ ਆ ਰਹੀਆਂ ਸਨ। ਜਦੋਂ ਇਸ ਬਿੱਲ ਨੂੰ ਸਾਈਨ ਕਰਨ ਲਈ ਵੱਡਾ ਸਮਾਗਮ ਕਰਵਾਇਆ ਗਿਆ, ਉੱਥੇ ਹੀ ਉਸ ਵੇਲੇ ਅਸਮਾਨ ਦੇ ਵਿੱਚ ਸਟੀਲਥ B-2 ਬੰਬਰਸ ਅਤੇ ਹੋਰ ਫਾਈਟਰ ਜੈਟਸ ਨੇ ਉਡਾਨ ਭਰੀ, ਜੋ ਕਿ ਇਸ ਘਟਨਾ ਨੂੰ ਹੋਰ ਵੀ ਡਰਾਮੈਟਿਕ ਤੇ ਸ਼ਕਤੀਸ਼ਾਲੀ ਬਣਾਉਂਦਾ ਨਜ਼ਰ ਆ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਸੰਸਦ ਵਿੱਚ ਵੀ ਕਾਫੀ ਜ਼ਿਆਦਾ ਬਿੱਲ ਨੂੰ ਲੈ ਕੇ ਜਿਹੜੀ ਚਰਚਾ ਕੀਤੀ ਗਈ। ਇਹ ਬਿੱਲ ਪਹਿਲਾਂ ਅਮਰੀਕੀ ਸੰਸਦ ਨੇ ਉੱਪਰੀ ਸਦਨ ਸੀਨੇਟ ਵਿੱਚ 50-51 ਦੇ ਮਾਮੂਲੀ ਅੰਤਰ ਨਾਲ ਪਾਸ ਵੀ ਕੀਤਾ ਗਿਆ। ਅਹੰਕਾਰਪੂਰਵਕ ਗੱਲ ਇਹ ਸੀ ਕਿ ਉਹ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਫੈਸਲਾ ਕੁੰਜੀ ਵੋਟ ਪਾਈ। ਫਿਰ ਹਾਊਸ ਆਫ ਰਿਪਰੈਜ਼ੈਂਟੇਟਿਵ ਇਹ ਵਿੱਚ ਵੀ ਇਹ ਬਿੱਲ 218 ਵੋਟਾਂ ਨਾਲ ਪਾਸ ਹੋਇਆ, ਜਦਕਿ 214 ਵੋਟਾਂ ਨੇ ਇਸ ਬਿੱਲ ਦਾ ਵਿਰੋਧ ਵੀ ਕੀਤਾ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਟਰੰਪ ਦੀ ਆਪਣੀ ਪਾਰਟੀ ਦੇ ਦੋ ਮੈਂਬਰ ਥੋਮਸ ਮੈਸੀ ਤੇ ਬ੍ਰਾਇਨ ਫਿਟਜ਼ਪੈਟਰਿਕ ਨੇ ਵੀ ਇਸ ਬਿੱਲ ਦਾ ਜਿਹੜਾ ਵਿਰੋਧ ਕੀਤਾ ਤੇ ਉਸ ਦੇ ਖਿਲਾਫ ਵੋਟ ਪਾਈ। ਮਸਲਾ ਇੱਥੇ ਹੀ ਨਹੀਂ ਰੁਕਿਆ। ਟਰੰਪ ਦੇ ਮਾਸਕ, ਜਿਹੜਾ ਐਲਨ ਮਸਕ ਹੈ, ਇਸ ਬਿੱਲ ਨੂੰ ਲੈ ਕੇ ਡੋਨਾਲਡ ਟਰੰਪ ਤੇ ਐਲਨ ਮਸਕ ਵਿਚਾਲੇ ਵੀ ਕਾਫੀ ਜਿਹੜੀ ਵੱਡੀ ਟਕਰਾਅ ਦੇਖਣ ਨੂੰ ਮਿਲੀ। ਐਲਨ ਮਸਕ ਨੇ ਇਸ ਬਿੱਲ ਨੂੰ ਖੁੱਲ੍ਹ ਕੇ ਪਾਗਲਪਨ ਅਤੇ ਭਵਿੱਖ ਵਿਰੋਧੀ ਕਿਹਾ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਐਕਸ ਦੇ ਉੱਤੇ ਕਾਫੀ ਕੁਝ ਗੱਲਾਂ ਡੋਨਾਲਡ ਟਰੰਪ ਦੇ ਬਾਰੇ ਲਿਖੀਆਂ। ਉਹਨਾਂ ਨੇ ਲਿਖਿਆ ਕਿ ਇਹ ਬਿੱਲ ਲੱਖਾਂ ਨੌਕਰੀਆਂ ਖਤਮ ਕਰੇਗਾ ਤੇ ਅਮਰੀਕਾ ਨੂੰ ਰਣਨੀਤਿਕ ਤੌਰ ਤੇ ਕਮਜ਼ੋਰ ਕਰੇਗਾ। ਇਹ ਪੁਰਾਣੇ ਉਦਯੋਗਾਂ ਨੂੰ ਛੂਟ ਦਿੰਦਾ ਹੈ ਤੇ ਨਵੇਂ ਭਵਿੱਖੀ ਉਦਯੋਗਾਂ ਨੂੰ ਤਬਾਹ ਕਰ ਸਕਦਾ ਹੈ। ਮਸਕ ਨੇ ਇਹਨਾਂ ਵਜ੍ਹਾ ਕਰਕੇ ਟਰੰਪ ਐਡਮਿਨਿਸਟ੍ਰੇਸ਼ਨ ਦੀ ਇੱਕ ਅਹਿਮ ਪੋਸਟ ਤੋਂ ਅਸਤੀਫਾ ਵੀ ਦੇ ਦਿੱਤਾ। ਇਸ ਤੋਂ ਬਾਅਦ ਟਰੰਪ ਦਾ ਵੀ ਜਵਾਬੀ ਜਿਹੜਾ ਉਹ ਸਵਾਲ ਦਾ ਉੱਤਰ ਆਉਂਦਾ ਹੈ। ਮਸਕ ਨੂੰ ਦਿਖਾਈ ਅਸਲ ਥਾਂ। ਐਲਨ ਮਸਕ ਦੇ ਟਵੀਟ ਤੇ ਬਾਅਦ ਟਰੰਪ ਦਾ ਤਿੱਖਾ ਤਿੱਖਾ ਜਿਹੜਾ ਹਮਲਾ ਉਹ ਸਿੱਧਾ ਸਿੱਧਾ ਨਜ਼ਰ ਆਉਂਦਾ ਹੈ। ਉਹ ਆਪਣੇ ਜਿਹੜੇ ਐਕਸ ਅਕਾਊਂਟ ਦੇ ਉੱਤੇ ਜਾ ਕੇ ਲਿਖਦੇ ਨੇ ਕਿ ਜੇ ਮਸਕ ਨੂੰ ਮਿਲਣ ਵਾਲਾ ਸਬਸਿਡੀ ਬੰਦ ਕਰ ਦਿੱਤੀ ਜਾਵੇ ਤਾਂ ਉਹ ਆਪਣੀ ਕੰਪਨੀ ਬੰਦ ਕਰਕੇ ਅਫਰੀਕਾ ਵਾਪਸ ਚਲਾ ਜਾਵੇਗਾ। ਉਹਨਾਂ ਨੇ ਦਾਅਵਾ ਕੀਤਾ ਕਿ ਟੈਸਲਾ, ਸਪੇਸ ਐਕਸ ਆਦਿ ਮਸਕ ਦੀਆਂ ਕੰਪਨੀਆਂ ਸਰਕਾਰੀ ਪੈਸੇ ਤੇ ਚੱਲ ਰਹੀਆਂ ਨੇ। ਟਰੰਪ ਨੇ ਇਹ ਵੀ ਕਿਹਾ ਕਿ ਜਿਹੜਾ ਡੋਜ ਵੱਲੋਂ ਇਸ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਜੋ ਲੋਕਾਂ ਦੇ ਟੈਕਸ ਦਾ ਪੈਸਾ ਵੀ ਬਚ ਸਕੇ। ਟਰੰਪ ਨੇ ਮਸਕ ਨੂੰ ਪਾਗਲਪਨ ਕਿਹਾ, ਮਸਕ ਨੇ ਅਹਿਸਾਨ ਫਰਾਮੋਸ਼ ਉਸ ਨੂੰ ਕਿਹਾ। ਇਸ ਬਹਿਸ ਨੂੰ 5 ਜੂਨ ਤੋਂ ਸ਼ੁਰੂ ਕੀਤੀ ਗਈ ਸੀ, ਜਦ ਕਿ ਉਹ ਟਰੰਪ ਨੇ ਮੀਡੀਆ ਸਾਹਮਣੇ ਉਸ ਦੇ ਮਸਕ ਉੱਤੇ ਜਿਹੜੀ ਨਾਰਾਜ਼ਗੀ ਜਤਾਈ ਸੀਗੀ। ਉਹ ਕਹਿੰਦੇ ਨੇ ਕਿ ਜਦੋਂ ਅਸੀਂ ਈਵੀ ਮੈਂਡੇਟ, ਇਲੈਕਟ੍ਰਿਕ ਵਾਹਨਾਂ ਦੀ ਲਾਜ਼ਮੀ ਖਰੀਦ ਹਟਾਉਣ ਦੀ ਗੱਲ ਕੀਤੀ, ਤਾਂ ਇਸ ਤੇ ਮਸਕ ਨੂੰ ਮੋੜ ਆ ਗਿਆ। ਮਸਕ ਨੇ ਤੁਰੰਤ ਆਪਣੇ ਪਲੇਟਫਾਰਮ ਐਕਸ ਉੱਤੇ ਟਰੰਪ ਨੂੰ ਸਿੱਧਾ ਹੀ ਜਵਾਬ ਦਿੱਤਾ ਤੇ ਕਿਹਾ ਕਿ ਉਹ ਅਹਿਸਾਨ ਫਰਾਮੋਸ਼ ਨੇ, ਮਿਹਨਤ ਦੇ ਮਾਫੀਨਾਮਾ ਮੈਂ ਨਹੀਂ ਹੁੰਦਾ ਤਾਂ ਟਰੰਪ ਚੁਣ ਜਾਂਦਾ ਹੈ, ਹਾਰ ਜਾਂਦਾ ਹੈ। ਅਜਿਹੇ ਵਾਕਿਆਂ ਨਾਲ ਉਹਨਾਂ ਨੇ ਹਮਲਾ ਵੀ ਕੀਤਾ। ਇਸ ਤੋਂ ਬਾਅਦ ਵੀ ਕਾਫੀ ਜਿਹੜੀਆਂ ਗੱਲਾਂ ਨੇ ਉਹ ਬਾਹਰ ਨਿਕਲ ਕੇ ਨਜ਼ਰ ਆਈਆਂ। ਉਹਨਾਂ ਨੇ ਇੱਥੋਂ ਤੱਕ ਕਿ ਟਰੰਪ ਉੱਤੇ ਮਹਾਭਿਯੋਗ ਚਲਾਇਆ ਜਾਣਾ ਚਾਹੀਦਾ ਹੈ। ਇਹ ਟਕਰਾਅ ਸਿਰਫ ਦੋ ਵੱਡੀਆਂ ਸ਼ਖਸੀਅਤਾਂ ਵਿਚਾਲੇ ਨਹੀਂ, ਸਗੋਂ ਅਮਰੀਕਾ ਦੇ ਭਵਿੱਖ ਦੀ ਨੀਤੀ, ਇਮੀਗ੍ਰੇਸ਼ਨ, ਇਨੋਵੇਸ਼ਨ ਅਤੇ ਅਰਥ ਵਿਵਸਥਾ ਦੀ ਦਿਸ਼ਾ ਨੂੰ ਵੀ ਦਰਸਾਉਂਦੀ ਹੈ। ਟਰੰਪ ਦੇ ਨਵੇਂ ਕਾਨੂੰਨ ਦੀ ਜਿਹੜੀ ਆੜ 'ਚ ਮਸਕ ਵਰਗੀਆਂ ਉਦਮੀਆਂ ਦੀ ਆਲੋਚਨਾ ਵੀ ਕਾਫੀ ਜ਼ਿਆਦਾ ਹੋ ਰਹੀ ਹੈ ਕਿ ਇਹ ਅਮਰੀਕਾ ਦਾ ਪ੍ਰਗਟ ਰੋਕੇਗਾ ਜਾਂ ਇੱਕ ਨਵੀਂ ਦਿਸ਼ਾ ਦੇਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੇ ਜਵਾਬ ਅਗਲੇ ਚੋਣਾਂ ਵਿੱਚ ਮਿਲਣਗੇ ਤੇ ਜਿੱਦਾਂ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਫਿਰ ਤੋਂ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।